ਹਾਂਜੀ, ਨਾਂ ਦੱਸਿਓ ਤੇ ਆਪਣੀ ਯੂਨੀਅਨ ਦਾ ਨਾਮ ਦੱਸਿਓ।
ਪਰਮਿੰਦਰ ਸਿੰਘ ਪਾਲ ਮਾਜਰਾ, ਜਨਰਲ ਸਕੱਤਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅੱਜ ਤੁਸੀਂ ਰੋਡ ਜਾਮ ਕੀਤਾ, ਕੀ ਹੈਗਾ ਜੀ ਇਹ?
ਅੱਜ ਅਸੀਂ ਜਦੋਂ ਸਾਡੀ ਬੇਵਾਹ ਹੋ ਗਈ, ਇਸ ਕਰਕੇ ਰੋਡ ਬੰਦ ਕੀਤਾ। ਕੱਲ੍ਹ ਦੀਆਂ ਪ੍ਰਸ਼ਾਸਨ ਨੇ ਦੁਬਾਰਾ ਖੜੀਆਂ ਫਸਲਾਂ ਦੇ ਵਿੱਚ, ਪੁੱਤਾਂ ਵਾਂਗੂ ਪਾਲੀਆਂ ਸਾਡੀਆਂ ਫਸਲਾਂ ਦੇ ਵਿੱਚ ਪੰਜ ਮਸ਼ੀਨਾਂ ਕੱਲ੍ਹ ਲਾਈਆਂ ਹੋਈਆਂ ਸੀ। ਕੱਲ੍ਹ ਅਸੀਂ ਸਾਰਾ ਦਿਨ ਬੇਨਤੀਆਂ ਕਰਦੇ ਰਹੇ ਵੀ ਤੁਸੀਂ ਧੱਕਾ ਨਾ ਕਰੋ, ਇਹਨਾਂ ਨੂੰ ਬੰਦ ਕਰੋ, ਜ਼ਰੂਰਤ ਨਹੀਂ ਕੋਈ ਹੈਗੀ ਇੱਥੇ ਸੇਮ ਨਾਲੇ ਦੀ। ਅੱਜ ਫੇਰ ਸੱਤ ਮਸ਼ੀਨਾਂ ਲਾ ਕੇ ਖੜੀਆਂ ਫਸਲਾਂ ਨੂੰ ਉਜਾੜ ਰਹੇ ਨੇ। ਉਸ ਧੱਕੇਸ਼ਾਹੀ ਦੇ ਖਿਲਾਫ ਪ੍ਰਸ਼ਾਸਨ ਨੇ ਜਦੋਂ ਸਾਡੀ ਆਵਾਜ਼ ਕੋਈ ਨਾ ਸੁਣੀ ਤਾਂ ਸਰਕਾਰ ਤੱਕ ਅਸੀਂ ਆਵਾਜ਼ ਪਹੁੰਚਾਉਣ ਲਈ ਇੱਥੇ ਧਰਨਾ ਲਾਇਆ।
ਇੱਕ ਕਾਫੀ ਲੰਬੇ ਚਿਰ ਤੋਂ ਰੜਕਾ ਚੱਲ ਰਿਹਾ ਜੀ, ਕੋਈ ਮੀਟਿੰਗ ਸਰਕਾਰ ਨਾਲ ਨਹੀਂ ਹੋਈ, ਕੋਈ ਪ੍ਰਸ਼ਾਸਨ ਨਾਲ?
ਸਾਡੀ ਮੀਟਿੰਗ ਐਸਡੀਐਮ ਸਾਹਿਬ ਨਾਲ ਹੋਈ, ਇਹਨਾਂ ਨੇ ਸਾਡਾ ਪੱਖ ਕੋਈ ਨਹੀਂ ਸੁਣਿਆ। ਇਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਤੱਕ ਵੀ ਪਹੁੰਚ ਕੀਤੀ। ਡੀਸੀ ਸਾਹਿਬ ਨੇ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ, ਇਹ ਵੀ ਭਰੋਸਾ ਦਵਾਇਆ ਤੁਹਾਡਾ ਕੰਮ ਬੰਦ ਕਰ ਦਾਂਗੇ। ਤੇ ਉਦੋਂ ਬਾਅਦ ਦੂਜੇ ਦਿਨ ਪਤਾ ਨਹੀਂ ਕੀ ਪ੍ਰੈਸ਼ਰ ਕਰਕੇ ਫੇਰ ਕੰਮ ਤੀਜੇ ਕੁ ਦਿਨ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਅਸੀਂ ਜਿਹੜੇ ਸੈਕਟਰੀ ਨੇ ਇਸ ਮਹਿਕਮੇ ਦੇ ਕੇਵਲ ਕ੍ਰਿਸ਼ਨ, ਉਹਨਾਂ ਕੋਲ ਗਏ, ਕ੍ਰਿਸ਼ਨ ਕੁਮਾਰ। ਜਦੋਂ ਅਸੀਂ ਉਹਨਾਂ ਕੋਲ ਗਏ, ਉਹਨਾਂ ਨੂੰ ਦੱਸੀ ਗੱਲ ਵੀ ਅਸਲ 'ਚ ਪਾਰਟੀ ਲੈਵਲ ਤੇ ਕੰਮ ਆ ਇਹ, ਉੱਥੇ ਮੌਕੇ ਤੇ ਕੋਈ ਜ਼ਰੂਰਤ ਨਹੀਂ। ਉਹਨਾਂ ਨੇ ਉਸੇ ਟਾਈਮ ਆਰਡਰ ਕਰਤੇ ਵੀ ਇਹ ਕੰਮ ਬੰਦ ਕੀਤਾ ਜਾਵੇ ਜੇ ਪਾਰਟੀ ਲੈਵਲ ਤੇ ਇਨਕੁਆਇਰੀ ਕਰਕੇ। ਇਹਨਾਂ ਨੇ ਇਨਕੁਆਇਰੀ ਕਰਕੇ, ਉਹ ਕਈ ਦਿਨ ਕੰਮ ਬੰਦ ਰਹੇ, ਇਹਨਾਂ ਨੇ ਇਨਕੁਆਇਰੀ ਕਰਕੇ ਫੇਰ ਭੇਜਤਾ ਉਹਨਾਂ ਕੁਛ ਨਾ ਕੁਛ ਗਲਤ ਸਾਡੇ ਖਿਲਾਫ, ਲੋਕਾਂ ਨੂੰ ਬਰਬਾਦ ਕਰਨ ਦੇ ਲਈ ਉਹ ਦੁਬਾਰਾ ਫੇਰ ਕੰਮ ਸ਼ੁਰੂ ਕਰਤਾ। ਸੋ ਅਸੀਂ ਕੰਮ ਦੇ ਵਿਰੋਧ 'ਚ ਵੀ ਜਿਹੜਾ ਲੋਕਾਂ ਦੀ ਇਹ ਬਰਬਾਦੀ ਹੋ ਰਹੀ, ਉਹਦੇ ਵਿਰੋਧ 'ਚ ਅਸੀਂ ਧਰਨਾ ਲਾਇਆ। ਅਸੀਂ ਸੀਐਮ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਉੱਚ ਪੱਧਰੀ ਜਾਂਚ ਕਰਾਓ ਵੀ ਉਹ ਜਿਹੜਾ ਲੱਖਾਂ ਰੁਪਏ ਸਰਕਾਰ ਦਾ ਲੱਗ ਗਿਆ, ਉਹ ਵੀ ਬੇਕਾਰ ਗਿਆ, ਜਿਹੜੀ ਸਾਡੀਆਂ ਖੜੀਆਂ ਫਸਲਾਂ ਲੱਖਾਂ ਰੁਪਏ ਦੀਆਂ ਉਜਾੜਤੀਆਂ, ਉਹ ਵੀ ਬਹੁਤ ਬੁਰੀ ਬਰਬਾਦੀ ਹੈ। 10 ਸਾਲ ਸਾਡੇ ਲੋਕ ਤਾਪ ਨਹੀਂ ਆਉਣਗੇ। 10 ਸਾਲ ਜਿਹੜੇ ਲੋਕ 30-30, 35-35, 3-3, 4-4 ਕਿੱਲਿਆਂ ਦੇ ਜਿਹੜੇ ਮਾਲਕ ਨੇ, ਆਪਣੇ ਪਰਿਵਾਰ ਨੂੰ ਬੜੀ ਮੁਸ਼ਕਲ ਨਾਲ ਚਲਾਉਂਦੇ ਨੇ, ਉਹਨਾਂ ਨੂੰ ਬਰਬਾਦ ਕਰਕੇ ਰੱਖਤਾ। ਦੂਜੇ ਪਾਸੇ ਪਾਣੀ ਜਾਣ ਦਾ ਕੋਈ ਪ੍ਰਬੰਧ ਨਹੀਂ ਕੀਤਾ, ਰਸਤੇ ਪੱਟਤੇ, ਲੰਘਣ ਦਾ ਕੋਈ ਪ੍ਰਬੰਧ ਨਹੀਂ।
ਹੁਣ ਮੰਗ ਇਹੀ ਕਰਦੇ ਹੋ ਵੀ ਰੋਕਿਆ ਜਾਵੇ ਕੰਮ?
ਬਿਲਕੁਲ, ਅਸੀਂ ਕਹਿੰਦੇ ਹਾਂ ਰੋਕਿਆ ਜਾਵੇ ਤੇ ਇਨਕੁਆਇਰੀ ਹੋਵੇ, ਇਹ ਗਲਤ ਕੰਮ ਕੀਤਾ ਕਿਉਂ ਆ, ਵੀ ਇਹਨਾਂ ਲੋਕਾਂ ਨੂੰ ਸਿਰਫ ਦੋ ਪਰਿਵਾਰਾਂ ਦੀ ਲੜਾਈ ਕਰਕੇ, ਦੋ ਪਰਿਵਾਰਾਂ ਦੀ ਆਪਸੀ ਖਹਿਬਾਜ਼ੀ ਕਰਕੇ ਆਮ ਲੋਕਾਂ ਨੂੰ ਕਿਉਂ ਉਜਾੜਿਆ ਗਿਆ। ਸਰਕਾਰ ਨੂੰ ਗਰਾਊਂਡ ਲੈਵਲ ਤੇ ਪੂਰੀ ਪੋਜੀਸ਼ਨ ਦਾ ਪਤਾ, ਪਰ ਇੱਥੇ ਸਮਰਾਲਾ ਪ੍ਰਸ਼ਾਸਨ, ਪਰ ਇਹਨਾਂ ਜਾਣਬੁੱਝ ਕੇ ਸਹੀ ਰਿਪੋਰਟ ਨਹੀਂ ਦਿੱਤੀ।
ਮੈਂ ਅਵਤਾਰ ਸਿੰਘ ਮੇਹਲੋਂ, ਸਰਪ੍ਰਸਤ ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਤੇ ਮੇਹਲੋਂ ਸਾਹਿਬ, ਜਿਹੜਾ ਆਹ ਤੁਸੀਂ ਲਾਇਆ ਧਰਨਾ, ਕਿੰਨਾ ਕਦੋਂ ਤੱਕ ਜਾਰੀ ਰਹੂਗਾ ਤੇ ਧਰਨੇ ਦਾ?
ਲਈ ਲਾਇਆ ਸੀ, ਧੁੱਪ 'ਚ ਬੈਠੇ ਆ। ਅਸੀਂ ਐਸਡੀਐਮ ਸਾਹਿਬ ਨੂੰ ਪਹਿਲਾਂ ਵੀ ਕਈ ਵਾਰੀ ਬੇਨਤੀਆਂ ਕਰ ਚੁੱਕੇ ਹਾਂ ਵੀ ਤੁਸੀਂ ਇਹ ਨਾਲਾ ਸੇਮ ਨਾਲਾ ਹੈਗਾ, ਇਹਨੂੰ ਤੁਸੀਂ ਜਾਂ ਤਾਂ ਪਹਿਲਾਂ ਪੱਟ ਲੈਂਦੇ, ਇਹਨੂੰ ਰੋਕ ਦਿਓ, ਫਸਲਾਂ ਲੋਕਾਂ ਦੀਆਂ ਬੀਜੀਆਂ ਹੋਈਆਂ ਨੇ ਤੇ ਇਹਦਾ ਮਸਲਾ ਤਾਂ ਇਹ ਉੱਤੇ ਉੱਤੇ ਸੈਂਪਲ ਪਾ ਦਿਓ। ਆਪਣੇ ਗੜ੍ਹੀ ਪਿੰਡ ਦੇ ਨਾਲ ਜੀ ਪਰੇ ਅੱਗੇ ਵੀ ਪਾਇਆ ਹੋਇਆ ਸੀ, ਉਹ ਪਾਣੀ ਉੱਧਰ ਨਿਕਲ ਜੂਗਾ। ਅੱਜ ਜਿਹੜਾ ਨਾਲਾ ਸੱਤ ਮਸ਼ੀਨਾਂ ਲਾ ਕੇ ਇਹਨਾਂ ਨੇ ਧੱਕੇ ਨਾਲ, ਮਤਲਬ ਇਹ ਕੋਈ ਸਿਆਸੀ ਰੰਗ ਆ, ਸਿਆਸੀ ਰੰਗ ਨਾਲ ਨਾਲਾ ਪੱਟਿਆ ਜਾ ਰਿਹਾ। ਤੇ ਜਿਹੜੇ ਲੋਕਾਂ ਨੂੰ ਪਹੀਆਂ ਜਾਂਦੀਆਂ ਸੀ, ਉਹ ਵੀ ਬੰਦ ਹੋ ਗਈਆਂ ਤੇ ਜਿਹੜੇ ਪਾਣੀ ਲੰਘਦੇ ਸੀ, ਉਹ ਵੀ ਬੰਦ ਹੋ ਗਏ। ਅੱਜ ਨਾਲੇ ਨਾਲ ਜਿਹੜੀ ਫਸਲਾਂ ਉਜਾੜੀਆਂ ਗਈਆਂ, ਉਹ ਤਾਂ ਉਜਾੜੀਆਂ ਗਈਆਂ, ਉੱਜੜ ਗਈਆਂ। ਜਿਹੜੀ ਉੱਧਰ ਰਹਿ ਗਈ, ਉਹ ਸੁੱਕ ਜਾਣੀ ਆ। ਇੱਧਰ ਆਈ ਨੂੰ ਫਿਰ ਊਂ ਨਹੀਂ ਕਿਸੇ ਨੇ ਪੁੱਛਣਾ, ਰਾਹ ਨਿਕਲਣ ਨੂੰ ਹੈ ਨਹੀਂ। ਇਸ ਕਰਕੇ ਅਸੀਂ ਜੇ ਧਰਨਾ ਲਾਇਆ, ਧਰਨਾ ਵੀ ਸਾਡਾ ਕੁਝ ਹੋਰ ਹੀ, ਅਸੀਂ ਵੈਸੇ ਫੈਸਲਾ ਕੀਤਾ ਸੀ ਟ੍ਰੈਫਿਕ ਜਾਮ ਨਹੀਂ ਕਰਨਾ, ਪਰ ਅਸੀਂ ਵੀ ਅਨਾਉਂਸ ਕਰਤਾ ਵੀ ਐਸਡੀਐਮ ਨੂੰ ਆ ਕੇ ਮੈਮੋਰੰਡਮ ਲੈ ਜਾਵੇ, ਉਸ ਤੋਂ ਬਾਅਦ ਸੋਚ ਕੇ ਅਸੀਂ ਇਹ ਧਰਨਾ ਚੁੱਕ ਵੀ ਸਕਦੇ ਹਾਂ, ਪੱਕੇ ਤੌਰ ਤੇ ਵੀ ਲੱਗ ਸਕਦਾ। ਪਰ ਇਹ ਸਾਡੀ ਕਮੇਟੀ ਬਣਾਈ ਆ, ਕਮੇਟੀ ਫੈਸਲਾ ਕਰੂਗੀ। ਅੱਜ ਕਿਸਾਨ ਬਹੁਤ ਦੁਖੀ ਆ, ਕਿਉਂਕਿ ਪਹਿਲਾਂ ਦੀਆਂ ਸਰਕਾਰਾਂ ਵੀ, ਸੈਂਟਰ ਨੇ ਵੀ ਸਾਡੇ ਨਾਲ ਧੋਖਾ ਕੀਤਾ, ਜੋ ਬਿੱਲ ਪੇਸ਼ ਕੀਤਾ ਉਹ 'ਚ ਤਾਂ ਪੰਜਾਬ ਦਾ ਨਾ ਕਿਸਾਨ ਦਾ, ਯੂਨੀਅਨ ਦਾ ਨਾਂ ਨਹੀਂ ਲਿਆ ਵੀ ਇਹਨਾਂ ਨੂੰ ਕੀ ਦੇਣਾ, ਕੀ ਨਹੀਂ ਦੇਣਾ। ਐਮਐਸਪੀ ਦੀ ਡਿਮਾਂਡ ਸੀ, ਉਹ ਵਿੱਚ ਨਹੀਂ ਪਾਈ। ਪੰਜਾਬ ਸਰਕਾਰ ਵੀ ਇਸੇ ਤਰ੍ਹਾਂ ਲਾਰੇ ਬੱਤਿਆਂ ਨਾਲ ਟਪਾ ਰਹੀ ਆ। ਇਹ ਡੰਗ ਇਸ ਤਰ੍ਹਾਂ ਨਹੀਂ ਟੱਪਣਾ ਇਹਨੂੰ ਚਾਹੀਦਾ। ਇੰਨਾ ਹੀ ਕਹਿੰਦਾ ਸੁੱਖ ਹੋਵੇ, ਹਰ ਮੈਦਾਨ ਫਤਿਹ ਕਰਨਾ, ਸਾਡੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਅਸੀਂ ਧਰਨਾ ਤੋਂ ਫਿਰ ਉਸ ਮੈਮੋਰੰਡਮ ਲੈ ਜਾਣਗੇ ਤਾਂ ਅਸੀਂ ਚੱਕ ਲਾਂਗੇ।
SDO Manpreet Singh, drainage department ਤੋਂ। ਉਹਦੀ ਲੈਂਥ ਜੋ ਨਵੀਂ ਡਰੇਨ ਦੀ ਆਈ ਆ ਸਾਹਮਣੇ, ਉਹ 10,000 ਫੁੱਟ ਆਈ ਆ। ਉਹ ਭਰਥਲਾ ਪਿੰਡ ਤੋਂ ਸ਼ੁਰੂ ਹੋ ਕੇ ਪਾਲ ਮਾਜਰਾ ਹੁੰਦੇ ਹੋਏ ਪੁੰਨੀਆ ਪਿੰਡ ਦੇ ਵਿੱਚ ਸਾਡੀ ਢੰਡੇ ਡਰੇਨ ਹੈਗੀ ਆ, ਉਹਨਾਂ ਜਾ ਕੇ ਮਿਲਦੀ ਹੈ।
ਹੁਣ ਤੱਕ ਕਿੰਨੀ ਕੁ ਜਿਹੜੀ ਹੈ ਖੁਦਾਈ ਹੋ ਚੁੱਕੀ ਹੈ ਡਰੇਨ ਦੀ?
ਇਹਦੀ ਸਰ ਨੀਅਰਲੀ 75% ਖੁਦਾਈ ਹੋ ਚੁੱਕੀ ਆ। ਅੱਜ ਪਾਲ ਮਾਜਰਾ ਦਾ ਕੋਈ ਇਸ਼ੂ, ਉਹ ਕਹਿੰਦੇ ਸੀ ਕਿ ਸਾਡੀ ਲੈਂਡ ਥੋੜ੍ਹੀ ਸ਼ਿਫਟ ਕਰ ਦਿਓ ਕਿ ਕਿਸੇ ਜ਼ਿਮੀਂਦਾਰ ਦਾ ਜਿੱਦਾਂ ਕੁਛ ਪੋਰਸ਼ਨ ਹੈ ਉੱਧਰਲੇ ਪਾਸੇ ਹੈ, ਕੁਛ ਇੱਧਰਲੇ ਪਾਸੇ ਹੈ, ਤਾਂ ਉਹਦੀ ਗੱਲ ਚੱਲ ਰਹੀ ਸੀਗੀ। ਜੇ ਤਾਂ ਕੱਲ੍ਹ ਸੁਬਾਹ ਤੱਕ 10 ਵਜੇ ਤੱਕ ਸਾਨੂੰ ਐਪਲੀਕੇਸ਼ਨ ਦੇ ਦਿੰਦੇ ਆ, then well and good, ਨਹੀਂ ਤਾਂ ਜੋ ਜਿੱਥੇ ਡਰੇਨ ਹੈਗੀ ਆ ਉੱਥੇ ਖੁਦਾਈ ਸ਼ੁਰੂ ਹੋ ਜਾਏਗੀ।
ਸਰ, ਡਰੇਨ ਦੀ ਗੱਲ ਕਰੀਏ ਜੀ, ਡਰੇਨ ਹੁਣ ਤੱਕ ਬੰਦ ਪਈ ਸੀ, ਇਹ ਤੇ ਕਿਸਾਨਾਂ ਦਾ ਹੀ ਕਬਜ਼ਾ ਸੀ ਇਹਦੇ ਤੇ?
ਹਾਂਜੀ, ਜ਼ਿਮੀਂਦਾਰਾਂ ਦਾ ਕਬਜ਼ਾ ਸੀਗਾ ਕਿ ਉੱਥੇ ਮਤਲਬ ਖੇਤੀ ਵਗੈਰਾ ਹੋ ਰਹੀ ਸੀ।
ਖੇਤੀ ਵਗੈਰਾ ਹੋ ਰਹੀ ਸੀ ਤੇ ਹੁਣ ਤੁਸੀਂ ਉਹਨੂੰ ਖਾਲੀ ਕਰਾ ਰਹੇ ਹੋ?
ਹਾਂਜੀ, ਨਿਸ਼ਾਨਦੇਹੀ ਹੋ ਗਈ ਸੀ ਤੇ ਪਿਲਰਿੰਗ ਵਗੈਰਾ ਕਰਕੇ ਗੁਰਦੁਆਰਾ ਸਾਹਿਬ 'ਚ ਮੁਨਾਦੀ ਕਰਵਾਤੀ ਸੀਗੀ ਕਿ ਹਾਂ ਕਿ ਵੀ ਪਿਲਰਿੰਗ ਦੇ ਅਕੋਰਡਿੰਗ ਆਪਣੀ ਵੱਟਾਂ ਪਾ ਲਈਆਂ ਜਾਣ। ਇੰਟੀਮੇਟ ਕੀਤਾ ਹੋਇਆ ਸੀਗਾ।
ਇੰਟੀਮੇਟ ਦਿੱਤਾ ਸੀ, ਹੁਣ ਖਰਾਬ
ਇੱਥੇ ਮੀਟਿੰਗ ਵੀ ਸੀ ਹੁੰਦੀਆਂ ਰਹਿੰਦੀਆਂ ਨੇ ਤੇ ਮੀਟਿੰਗਸ ਵੀ ਆਉਂਦੇ ਨੇ।
ਦੇਖੋ ਜੀ, ਇੱਕ ਬਰਸਾਤੀ ਡਰੇਨ, ਜਿਹੜਾ ਬਰਸਾਤ ਦਾ ਪਾਣੀ ਜਿਹੜਾ ਵੇ, ਉਹ ਕੁਛ ਪਿੰਡਾਂ 'ਚ ਲੰਘ ਕੇ ਭਰਥਲਾ ਹੋ ਗਿਆ ਤੇ ਲਾਸਟ ਤੇ ਪਾਲ ਮਾਜਰਾ ਜਦੋਂ ਤੋਂ ਜਾ ਕੇ ਇਹ ਮੇਨ ਡਰੇਨ ਦੇ ਵਿੱਚ ਜਾ ਕੇ ਜੁੜਦਾ ਵੇ।
ਇਹਦੇ ਵਿੱਚ ਲੋਕਾਂ ਨੇ ਉੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਜਿਸ ਕਰਕੇ ਪਿਛਲੇ 10-12 ਪਿੰਡਾਂ 'ਚ ਪਾਣੀ ਦੇ ਜਾਨ ਤੇ ਮਾਲ ਦਾ ਨੁਕਸਾਨ ਹੁੰਦਾ, ਖਦਸ਼ਾ ਵੀ ਰਹਿੰਦਾ ਸੀ। ਲਾਸਟ ਈਅਰ ਵੀ ਜਦੋਂ ਹੜ੍ਹ ਆਏ ਸੀ ਤੇ ਲੋਕਾਂ ਦਾ ਕਾਫੀ ਜਿਹੜੀ ਫਸਲ ਦਾ ਨੁਕਸਾਨ ਹੋਇਆ ਸੀ। ਉਹ ਡਰੇਨ ਦੀ ਜਿਹੜੀ ਅਸੀਂ ਖਲਾਈ ਕਰ ਰਹੇ ਹਾਂ, ਡੀਸਿਲਟਿੰਗ ਕਰਤੀ ਜਾ ਰਹੀ ਹੈ ਔਰ ਕੰਮ ਚੱਲ ਰਿਹਾ ਵੇ। ਡਰੇਨ ਮਹਿਕਮੇ ਦੇ ਐਸਡੀਓ ਨੇ ਇਹਨਾਂ ਨੇ ਦੱਸਿਆ ਵੀ ਪਾਲ ਮਾਜਰੇ ਦੇ ਨੰਬਰਦਾਰ ਨੇ ਪਰਮਿੰਦਰ ਸਿੰਘ ਜੀ, ਉਹਨਾਂ ਦਾ ਵੀ ਇਸ 'ਤੇ ਕਬਜ਼ਾ ਹੈਗਾ। ਮੈਨੂੰ ਹੁਣ ਦੋ ਤਿੰਨ ਵਾਰੀ ਹਾਲਾਂਕਿ ਮੇਰੀ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਮੈਨੂੰ ਹਰ ਵਾਰੀ ਇਹੋ ਹੀ ਕਿਹਾ ਵੀ ਮੇਰਾ ਇੱਥੇ ਕਬਜ਼ਾ ਨਹੀਂ ਹੈਗਾ। ਸੋ ਉਹਨਾਂ ਦਾ ਵੀ ਕਬਜ਼ਾ ਹੈਗਾ, ਉਹ ਇੱਕ ਵੱਖਰੇ ਤੌਰ 'ਤੇ ਅਲੱਗਾ ਵਿਸ਼ਾ ਹੈਗਾ, ਡਿਪਾਰਟਮੈਂਟ ਨੂੰ ਕੀ ਇੰਸਟਰਕਸ਼ਨ ਆਉਂਦੀਆਂ ਨੇ। ਤੇ ਜਿੱਥੋਂ ਤੱਕ ਕਬਜ਼ੇ ਦਾ ਵੇ, ਉਹ ਅੱਜ ਲਿਖ ਕੇ ਦੇ ਗਏ ਨੇ ਵੀ ਅਸੀਂ ਤਬਾਦਲਾ ਕਰਨ ਨੂੰ ਤਿਆਰ ਹਾਂ, ਜੇ ਸਾਡਾ ਤਬਾਦਲਾ ਕਰ ਦਿੱਤਾ ਜਾਵੇ ਤਾਂ ਇਹ ਕਬਜ਼ਾ ਛੱਡਣ ਨੂੰ ਤਿਆਰ ਹਾਂ। ਕੱਲ੍ਹ ਸਵੇਰੇ 10 ਵਜੇ ਤੱਕ ਉਹਨਾਂ ਨੇ ਸਮਾਂ ਲਿਆ ਵੇ। ਬਾਕੀ ਡਰੇਨ ਦੀ ਖਲਾਈ ਦਾ, ਡੀਸਿਲਟਿੰਗ ਦਾ ਕੰਮ ਉੱਦਾਂ ਹੀ ਚੱਲੇਗਾ। ਇੱਕ ਪਾਰਟੀਕੂਲਰ ਟੱਕ ਪਾਲ ਮਾਜਰੇ ਦੇ ਕੁਛ ਘਰਾਂ ਦਾ ਜਿਹੜਾ ਕਿ ਆਪਣਾ ਤਬਾਦਲਾ ਕਰਨ ਨੂੰ ਤਿਆਰ ਹੈ ਤੇ ਜਿਹੜੀ ਸਾਡੀ ਅਲਾਈਨਮੈਂਟ ਨੂੰ ਕੋਈ ਨੁਕਸਾਨ ਨਹੀਂ ਹੁੰਦਾ ਪਾਣੀ ਦੇ ਜਾਣ ਦੇ ਰਸਤੇ ਨੂੰ, ਸਿਰਫ ਓਨੇ ਪੀਸ ਦਾ ਜਿਹੜਾ ਆਪਾਂ ਤਬਾਦਲੇ ਲਈ ਜਿਹੜੇ ਸਰਕਾਰ ਨੂੰ ਉਹਦੀ ਪ੍ਰਪੋਜ਼ਲ ਭੇਜਾਂਗੇ। ਜਿਹੜੇ ਤੇ ਡੀਸਿਲਟਿੰਗ ਨਾ ਹੋਣ ਕਰਕੇ ਪਿਛਲੇ 11-12 ਪਿੰਡ ਨੇ ਜਿਨ੍ਹਾਂ ਦਾ ਨੁਕਸਾਨ, ਫਸਲ ਖੜੀ ਦਾ ਨੁਕਸਾਨ ਹੁੰਦਾ ਸੀ ਤੇ ਲਗਭਗ 1500 ਕਿੱਲੇ ਦਾ ਜ਼ਮੀਨ ਦਾ ਜਿਹੜਾ ਫਸਲ ਦਾ ਨੁਕਸਾਨ ਹੈਗਾ।
ਟੋਟਲ ਹੁਣ ਕਿੰਨੀ ਡਰੇਨ ਹੈ ਜਿਹੜੀ, ਕਿੰਨੀ ਕੁ ਰਹਿ ਗਈ ਹੈ ਜਿਹੜੀ ਨਿਕਲਣ ਤੋਂ?
ਦੇਖੋ, ਸਾਰੀ ਪਿੱਛੋਂ ਖਲਾਈ ਹੋ ਕੇ ਲਾਸਟ ਪਾਲ ਮਾਜਰੇ ਤੱਕ ਰਹਿ ਗਈ ਹੈ, ਉਹ ਵੀ ਅਸੀਂ ਖਲਾਈ ਅੱਜ ਸ਼ਾਮ ਤੱਕ ਪੂਰੀ ਕਰ ਲਵਾਂਗੇ ਜੀ।
ਧਰਨਾ ਖਤਮ ਹੋ ਗਿਆ ਜੀ?
ਧਰਨਾ ਬਿਲਕੁਲ ਖਤਮ ਹੋ ਗਿਆ। ਜਦੋਂ ਉਹਨਾਂ ਦਾ ਮਸਲਾ ਹੀ ਕੋਈ ਨਹੀਂ ਸੀਗਾ, ਕਬਜ਼ਾ ਤੇ ਨਜਾਇਜ਼ ਸੀਗਾ, ਇਹ ਸਾਨੂੰ ਸਾਰਿਆਂ ਨੂੰ ਪਤਾ ਵੀ ਡਰੇਨ ਦੀ ਮਾਲਕੀ ਹੈਗੀ ਹੈ, ਜੁਮਲਾ ਮੁਸਲਕਾ ਮਾਲਕਾਂ ਦੀ ਹੈਗੀ ਆ, ਉਹ ਪੰਚਾਇਤ ਨੂੰ ਵੈਸਟ ਕਰਦੀ ਜ਼ਮੀਨ, ਉਹ 'ਤੇ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ। ਹੁਣ ਜਿਹੜੀ ਡਰੇਨ ਆਪਣੀ ਖਲਾਈ ਕਰਤੀ ਜਾ ਰਹੀ ਹੈ ਤੇ ਸ਼ਾਮ ਤੱਕ ਜਿਹੜੀ ਖਲਾਈ ਕੰਪਲੀਟ ਹੋ ਲਏਗੀ। ਹਾਂ, ਕੁਛ ਜਿਹੜਾ ਉਹਨੂੰ ਕਹਿੰਦੇ ਸੀ ਸਾਨੂੰ ਇਹਦੇ ਅਸੀਂ ਤਬਾਦਲੇ ਕਰਨ ਲਈ ਤਿਆਰ ਹਾਂ, ਸਾਨੂੰ ਬਦਲਵੀਂ ਜ਼ਮੀਨ ਦੇ ਦਿੱਤੀ ਜਾਵੇ। ਟੈਕਨੀਕਲੀ ਜੇ ਮੈਂ